ਸਾਨੂੰ ਸਰਕਾਰਾਂ, ਪੋਲਿਟਿਕਸ ਨੇ ਪੰਜਾਬ ਨੂੰ ਬਹੁਤ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ। ਪੋਲਿਟਿਕਸ ਨੇ ਬਸ ਹਾਰ ਪਾਈ ਜੋ, ਸਵਾਗਤ ਕੀਤੀ ਜੋ। ਉੱਥੇ ਦੇਖੋ ਹਾਲਾਤ ਕੀ ਨੇ। ਇੱਕ ਏਡੇ ਵੱਡੇ ਸੈਮੀਨਾਰ ਕਰਾ ਰਹੀ ਹੈ ਸਰਕਾਰ, ਇੱਕ ਕਹਿ ਲਈਏ 100-200 ਦੀ ਟੇਪ ਨਹੀਂ ਵਲ ਸਕਦੀ। ਇਹ ਫਿਰ ਪੰਜਾਬ ਹੈ, ਬਹੁਤ ਮਾਡਰਨਾਈਜੇਸ਼ਨ ਹੈ। ਫੇਜ਼ ਦੀ ਬਿਜਲੀ ਦੇ ਜੋੜ ਨੰਗੇ ਆ, ਤੁਹਾਡੇ ਕੋਲ ਇੰਨਾ ਧਿਆਨ ਦਾ ਸਮਾਂ ਹੀ ਨਹੀਂ ਹੈਗਾ ਕਿ ਉੱਥੇ ਛੋਟੇ ਛੋਟੇ ਬੱਚੇ ਲੰਘੇ। ਅਸੀਂ ਵੀਡੀਓ ਦੇ ਵਿੱਚ ਰਿਕਾਰਡ ਕੀਤਾ ਹੈ। ਅਸੀਂ ਬੈਨਰਿੰਗ, ਐਡਵਰਟਾਈਜ਼ਮੈਂਟ ਪੂਰੀ ਟੌਪ ਦੀ ਕਰ ਰਹੇ ਹਾਂ, ਪੈਸਾ ਸਾਡੇ ਕੋਲ ਵਧੀਆ, ਹਾਰ ਨੇ ਐਮਐਲਏ ਨੂੰ ਤੁਸੀਂ ਦੇਣੇ ਆ, ਕਿ ਉੱਥੇ ਇੱਕ ਜੋੜ ਨਹੀਂ ਤੁਹਾਡੇ ਕੋਲ ਢਕਿਆ ਜਾਂਦਾ। ਸਰਾਰੀ ਸਾਹਿਬ, ਤੁਸੀਂ ਆਏ ਹੋ, ਤੁਸੀਂ ਜਦੋਂ ਉੱਥੋਂ ਲੰਘ ਰਹੇ ਸੀ, ਉੱਥੇ ਥ੍ਰੀ ਫੇਜ਼ ਦੇ ਬਿਜਲੀ ਦਾ ਜੋੜ ਨੰਗਾ, ਬੱਚੇ ਲੰਘ ਰਹੇ, ਇੱਕ ਮਾਤਾ ਨੂੰ ਕਰੰਟ ਵੀ ਲੱਗ ਸਕਦਾ ਸੀਗਾ। ਸੰਮੇਲਨ ਤੁਸੀਂ ਟੌਪ ਲੈਵਲ ਤੇ ਕਰਾ ਰਹੇ ਹੋ, ਸਰਕਾਰਾਂ ਇੰਨਾ ਪੈਸਾ ਲਾ ਰਹੀਆਂ, ਕਿ ਇੱਕ ਜੋੜ ਵਾਸਤੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਜੀ? ਫੌਜਾ ਸਿੰਘ ਜੀ, ਜਦੋਂ ਤੁਸੀਂ ਪਹਿਲੀ ਵਾਰੀ ਐਮਐਲਏ ਬਣਨਾ ਸੀ, ਤੁਸੀਂ ਮੈਨੂੰ ਇਹ ਗੱਲ ਕਹੀ ਸੀ, ਇਹ ਚੈਨਲ ਸਾਡੇ ਕੋਲ ਪਹਿਲੀ ਵਾਰੀ ਆਇਆ, ਕੋਈ ਚੈਨਲ ਮੇਰੇ, ਅੱਜ ਉਹੀ ਐਮਐਲਏ ਮੈਨੂੰ ਕਹਿ ਰਿਹਾ ਹੈ ਕਿ ਇਹ ਕ੍ਰਿਟੀਸਾਈਜ਼ ਤੋਂ ਇਲਾਵਾ ਕੁਝ ਨਹੀਂ। ਨੁਕਤਾਚੀਨੀ ਸਾਡਾ ਹੱਕ ਹੈ, ਤੁਹਾਡਾ ਜਵਾਬ ਦੇਣਾ ਹੱਕ ਹੈ। ਸਾਡੇ ਨਾਲ ਇਸ ਵਕਤ ਚੀਫ ਐਗਰੀਕਲਚਰ ਆਫੀਸਰ ਰਣਧੀਰ ਸਿੰਘ ਜੀ ਨੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ PBC news ਤੇ ਜੀ।
ਧੰਨਵਾਦ ਜੀ, ਧੰਨਵਾਦ ਸਰ।
ਡਾਕਟਰ ਸਾਹਿਬ, ਜਿਹੜਾ ਅੱਜ ਇਹ ਸੰਮੇਲਨ ਕਰਾਇਆ ਜਾ ਰਿਹਾ ਜਾਂ ਪ੍ਰੋਗਰਾਮ ਉਲੀਕਿਆ ਗਿਆ ਪੰਜਾਬ ਸਰਕਾਰ ਵੱਲੋਂ, ਅਸਲ ਇਸ ਦੇ ਵਿੱਚ ਕੀ ਕੀ ਤੁਹਾਡੇ ਵੱਲੋਂ ਅਗਵਾਈ ਕੀਤੀ ਜਾ ਰਹੀ ਹੈ, ਕੀ ਕਿਸਾਨਾਂ ਨੂੰ ਦੱਸਿਆ ਜਾ ਰਿਹਾ ਹੈ?
ਇਹ ਵੇਖੋ ਜੀ, ਅੱਜ ਫਿਰੋਜ਼ਪੁਰ ਦੇ ਵਿੱਚ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਜਿਹੜਾ ਲਾਇਆ ਜਾ ਰਿਹਾ, ਜਿਹਦੇ ਵਿੱਚ ਆਉਣ ਵਾਲਾ ਜਿਹੜਾ ਰੱਬੀ ਦਾ ਸੀਜ਼ਨ ਆ, ਹਾੜੀ ਦਾ ਸੀਜ਼ਨ ਆ, ਉਹਦੀ ਵਿਉਂਤਬੰਦੀ ਕਿਸਾਨਾਂ ਨੇ ਕਰਨੀ ਹੈ। ਕਿਹੜੇ ਬੀਜ, ਕਿਹੜੀ ਵੈਰਾਈਟੀ, ਕਿਹੜੀ ਕਿਸਮ, ਕਿਵੇਂ ਅਸੀਂ ਇਹਨੂੰ ਬੀਜਣਾ ਹੈ, ਉਹਦੀ ਤਕਨੀਕਾਂ ਜਿਹੜੀਆਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਆਏ ਸਾਇੰਸਦਾਨ, ਉਹ ਉਹਨਾਂ ਨੇ ਅੱਜ ਇਹ ਦੱਸਿਆ। ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਪ੍ਰਦਰਸ਼ਨੀਆਂ ਲਾਈਆਂ ਗਈਆਂ। ਪ੍ਰਦਰਸ਼ਨੀਆਂ ਦੇ ਵਿੱਚ ਕਿਸਾਨ ਟੂ ਕਿਸਾਨ ਵੀ ਅਸੀਂ ਇਹੋ ਜਿਹੇ ਕਿਸਾਨ ਜਿਹੜੇ ਅਗਾਂਹ ਵਧੂ ਕਿਸਾਨ, ਪ੍ਰੋਗਰੈਸਿਵ ਫਾਰਮਰ ਸੀਗੇ, ਉਹ ਵੀ ਕਿਸਾਨ ਜਿਹੜੇ ਆ ਦੂਜੇ ਕਿਸਾਨਾਂ ਨੂੰ ਸਮਝਾ ਰਹੇ ਆ ਕਿ ਕਿਵੇਂ ਉਹ ਵਧੀਆ ਪ੍ਰੋਗਰੈਸਿਵ ਬਣੇ, ਤੁਸੀਂ ਵੀ ਇਸ ਤਰੀਕੇ ਨੂੰ ਅਪਣਾ ਕੇ ਵਧੀਆ ਬਣ ਸਕਦੇ ਹੋ।
ਡਾਕਟਰ ਸਾਹਿਬ, ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ, ਪਰ ਅੱਜ ਮੈਂ ਇੱਕ ਕਿਸਾਨ ਦੀ ਵੀਡੀਓ ਦੇਖ ਰਿਹਾ ਸੀ, ਉਹ ਕਹਿੰਦਾ ਹੈ ਕਿ ਮੇਰਾ ਪਰਾਲੀ ਨੂੰ ਸਾਂਭ ਸੰਭਾਲਣ ਤੇ 7000 ਦਾ ਖਰਚਾ ਹੈ, ਉਸ ਤੋਂ ਬਾਅਦ ਮੇਰੇ ਕੋਲ ਕੱਲਾ ਫਾਹਾ ਲੈਣ ਦਾ ਹੀ ਹੱਲ ਹੈ। ਜਿਹਦੇ ਕੋਲ 1 ਤੋਂ 1.5 ਕਿੱਲਾ ਜ਼ਮੀਨ ਹੈ ਜਾਂ 1 ਹੈਕਟੇਅਰ ਵਾਲਾ ਕਿਸਾਨ ਆ, ਉਹ ਸਰ ਕੀ ਕਰੂਗਾ ਜੀ? ਉਹਨਾਂ ਨੂੰ ਇਸ ਸੰਮੇਲਨਾਂ ਤੋਂ ਕੀ ਮਿਲ ਰਿਹਾ? ਹੁਣ ਤੁਹਾਡੇ ਕੋਲ ਐਡੀ ਵੱਡੀ ਤੁਸੀਂ ਪ੍ਰਦਰਸ਼ਨੀ ਲਾ ਰਹੇ ਹੋ, ਇਹਦਾ ਉਹਨਾਂ ਤੇ ਕੀ ਅਸਰ ਜਾਏਗਾ?
ਵੇਖੋ, ਅਸੀਂ ਜਿਹੜੇ ਛੋਟੇ ਕਿਸਾਨ ਹੈ ਉਹਨਾਂ ਲਈ ਸਰਕਾਰ ਵੱਲੋਂ 80% ਤੇ ਸਬਸਿਡੀ ਦਿੱਤੀ ਗਈ ਹੈ। ਉਹਨਾਂ ਕਿਸਾਨਾਂ ਨੂੰ ਜਿਹੜੇ ਕੰਮ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਿੱਧਾ ਦੱਸਿਆ ਗਿਆ ਕਿ ਤੁਸੀਂ ਛੋਟੇ ਕਿਸਾਨਾਂ ਨੂੰ ਘੱਟ ਖਰਚੇ ਤੇ ਇਹ ਮਸ਼ੀਨਾਂ ਜਿਹੜੀਆਂ ਮੁਹੱਈਆ ਕਰਾਉਣੀਆਂ ਔਰ ਇਹ ਉਹਨਾਂ ਨੇ ਪਰਾਲੀ ਨੂੰ ਸੰਭਾਲਣਾ ਹੈ, ਪਰਾਲੀ ਉਹਦੀ ਜਿਹੜੀ ਆ।
ਇਹਦਾ ਮਤਲਬ ਕਮਿਊਨੀਕੇਸ਼ਨ ਗੈਪ ਪੈ ਰਿਹਾ ਤੁਹਾਡਾ ਤੇ ਕਿਸਾਨਾਂ ਦੇ ਵਿੱਚ, ਜਿਹੜੇ ਕਿਸਾਨਾਂ ਦੀ ਵੀਡੀਓ ਆ ਰਹੀ ਹੈ ਵੀ ਸਾਡੇ ਕੋਲ ਇੱਕ ਆਤਮ ਹੱਤਿਆ ਹੱਲ ਹੈ, ਅਸੀਂ ਅੱਗ ਲਾਉਣੀ ਪੈਣੀ ਹੈ ਸਾਨੂੰ, ਉੱਥੇ ਫਿਰ ਤੁਸੀਂ ਉਹਨਾਂ ਨੂੰ
ਬਿਲਕੁਲ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਸਾਡੇ ਕੋਲ ਬੇਲਰਸ ਬਹੁਤ ਉਪਲਬਧ ਆ। ਸਾਡੇ ਜ਼ਿਲ੍ਹੇ ਦੇ ਵਿੱਚ 134 ਬੇਲਰ ਆ, ਜਿਹੜਾ ਕਿਸਾਨ ਸਾਡੇ ਕੋਲ ਮੰਗੇਗਾ, ਅਸੀਂ ਪਿੰਡਾਂ ਦੇ ਵਿੱਚ ਲਿਸਟਾਂ ਪ੍ਰੋਵਾਈਡ ਕੀਤੀਆਂ ਹੋਈਆਂ ਔਰ ਅਸੀਂ ਆਪਣੇ ਅਫਸਰ ਹਰ ਪਿੰਡ ਦੇ ਵਿੱਚ ਲਾਏ ਆ।
ਕਿ ਕਿਹੜੇ ਕਿਸਾਨ ਨੂੰ ਕਿਹੜੀ ਮਸ਼ੀਨ ਦੀ ਜ਼ਰੂਰਤ ਹੈ। ਅੱਜ ਅਗਰ ਕਿਸੇ ਨੂੰ ਬੇਲਰ ਦੀ ਜ਼ਰੂਰਤ ਆ, ਉਹਨੂੰ ਬੇਲਰ ਪ੍ਰੋਵਾਈਡ ਕੀਤੇ ਜਾਣਗੇ। ਸੋ ਸਾਡੇ ਕੋਲ ਇੰਡਸਟਰੀਜ਼ ਵੀ ਬਹੁਤ ਆ ਇੱਥੇ ਫਿਰੋਜ਼ਪੁਰ ਦੇ ਵਿੱਚ ਆ ਗਈ, ਨਵੇਂ ਯੂਨਿਟ ਬਹੁਤ ਲੱਗ ਗਏ ਆ। ਸਾਡੇ ਕੋਲ ਹੀ ਇੱਕ ਬਹੁਤ ਵੱਡਾ ਯੂਨਿਟ ਹੈ ਜਿਹੜਾ ਪਰਾਲੀ ਦਾ 2 ਲੱਖ ਟਨ ਜਿਹੜੀ ਪਰਾਲੀ ਜਿਹੜੀ ਆ ਉਹਦੀ ਮੰਗ ਆ, ਉਹ ਵੀ ਅਸੀਂ ਪੂਰੀ ਕਰਨੀ ਹੈ। ਸੋ ਮੇਰੀ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜੀ ਪਰਾਲੀ ਆ ਇਹਨੂੰ ਜਾਂ ਤਾਂ ਜ਼ਮੀਨ ਦੇ ਵਿੱਚ ਵਾਹਿਆ ਜਾਏ, ਆਪਣੀ ਜ਼ਮੀਨ ਦੀ ਸਿਹਤ ਜਿਹੜੀ ਆ ਇਹ ਬਰਕਰਾਰ ਕੀਤੀ ਜਾਏ। ਇਹਦੇ ਨਾਲ ਜਿਹੜੀ ਖਾਦਾਂ ਦੀ ਖਪਤ ਆ ਉਹ ਵੀ ਘਟਦੀ ਆ, ਜਾਂ ਬੇਲਰ ਦੀ ਵਰਤੋਂ ਨਾਲ ਇਹਦੀਆਂ ਗੰਢਾਂ ਬਣਾ ਕੇ ਇੰਡਸਟਰੀ ਨੂੰ ਦਿੱਤੀ ਜਾਏ। ਇੱਕ ਸਮਾਂ ਆ ਰਿਹਾ, ਮੇਰੇ ਖਿਆਲ 'ਚ ਅਗਲੇ ਸਾਲ ਜਾਂ ਉਸ ਤੋਂ ਅਗਲੇ ਸਾਲ ਜਿਵੇਂ ਇੰਡਸਟਰੀ ਵਧ ਰਹੀ ਹੈ, ਤੁਹਾਡੀ ਪਰਾਲੀ ਕਿਸਾਨ ਵੀਰੋ ਇਹ ਵਿਕਣੀ ਜੇ।
ਜੀ, ਜੀ।
ਅੱਜ ਮੇਰੀ ਜਿਹੜੀ ਹੈ ਗਰੰਟੀ ਆ ਕਿ ਤੁਹਾਡੀ ਪਰਾਲੀ ਵਿਕੂਗੀ।
ਡਾਕਟਰ ਸਾਹਿਬ, ਇਹ ਤੁਸੀਂ ਮਾਡਰਨਾਈਜੇਸ਼ਨ ਦੀ ਗੱਲ ਕਰ ਰਹੇ ਹੋ, ਸੰਮੇਲਨ ਦੇ ਵਿੱਚ ਪੂਰਾ ਖਰਚਾ ਕੀਤਾ ਗਿਆ ਸਰਕਾਰ ਵੱਲੋਂ, ਕਾਰਪੇਟ ਵਿਛਾਏ ਗਏ ਹੈ, ਪਰ ਉਹ ਸਾਹਮਣੇ ਇੱਕ ਥ੍ਰੀ ਫੇਜ਼ ਦੀ ਬਿਜਲੀ ਦੇ ਜੋੜ ਨੰਗੇ ਆ। ਤੁਹਾਡੇ ਕੋਲ ਇੰਨਾ ਧਿਆਨ ਦਾ ਸਮਾਂ ਹੀ ਨਹੀਂ ਹੈਗਾ ਕਿ ਉੱਥੇ ਛੋਟੇ ਛੋਟੇ ਬੱਚੇ ਲੰਘੇ। ਅਸੀਂ ਵੀਡੀਓ ਦੇ ਵਿੱਚ ਰਿਕਾਰਡ ਕੀਤਾ ਹੈ। ਅਸੀਂ ਬੈਨਰਿੰਗ, ਐਡਵਰਟਾਈਜ਼ਮੈਂਟ ਪੂਰੀ ਟੌਪ ਦੀ ਕਰ ਰਹੇ ਹਾਂ, ਪੈਸਾ ਸਾਡੇ ਕੋਲ ਵਧੀਆ, ਹਾਰ ਨੇ ਐਮਐਲਏ ਨੂੰ ਤੁਸੀਂ ਦੇਣੇ ਆ, ਕਿ ਉੱਥੇ ਇੱਕ ਜੋੜ ਨਹੀਂ ਤੁਹਾਡੇ ਕੋਲ ਢਕਿਆ ਜਾਂਦਾ ਜਾਂ ਅਸੀਂ ਕੱਲੀਆਂ ਗੱਲਾਂ ਹੀ ਵੱਡੇ ਲੈਵਲ ਦੀਆਂ? ਜੀ।
ਮੈਂ ਇਹ ਵੇਖਿਆ ਨਹੀਂ ਹੈ, ਜੇ ਇਸ ਤਰ੍ਹਾਂ ਦੀ ਗੱਲ ਕੋਈ ਹੈ।
ਡਾਕਟਰ ਸਾਹਿਬ, ਉੱਥੋਂ ਸਾਰੇ ਲੰਘ ਰਹੇ ਆ।
ਦਾ ਜਾਚਕ ਆ, ਜੇ ਇਸ ਤਰ੍ਹਾਂ ਦੀ ਕੋਈ ਗੱਲ ਹੋਈ ਹੈ, ਉਹਦੇ ਲਈ ਮੈਂ ਖਿਮਾ ਦਾ ਜਾਚਕ।
ਨਹੀਂ, ਨਹੀਂ, ਐਮਐਲਏ ਸਾਹਿਬ ਵੀ ਹੈ, ਸਰਾਰੀ ਸਾਹਿਬ ਵੀ ਹੈ, ਡਾਕਟਰ ਸਾਹਿਬ ਇੱਥੇ ਹੈ। ਸਰਾਰੀ ਸਾਹਿਬ, ਤੁਸੀਂ ਆਏ ਹੋ, ਤੁਸੀਂ ਜਦੋਂ ਉੱਥੋਂ ਲੰਘ ਰਹੇ ਸੀ, ਉੱਥੇ ਥ੍ਰੀ ਫੇਜ਼ ਦੇ ਬਿਜਲੀ ਦਾ ਜੋੜ ਨੰਗਾ, ਬੱਚੇ ਲੰਘ ਰਹੇ, ਇੱਕ ਮਾਤਾ ਨੂੰ ਕਰੰਟ ਵੀ ਲੱਗ ਸਕਦਾ ਸੀਗਾ। ਸੰਮੇਲਨ ਤੁਸੀਂ ਟੌਪ ਲੈਵਲ ਤੇ ਕਰਾ ਰਹੇ ਹੋ, ਸਰਕਾਰਾਂ ਇੰਨਾ ਪੈਸਾ ਲਾ ਰਹੀਆਂ, ਕਿ ਇੱਕ ਜੋੜ ਵਾਸਤੇ ਤੁਹਾਡੇ ਕੋਲ ਪੈਸੇ ਨਹੀਂ ਹੈਗੇ ਜੀ?
ਨਿੰਦਣ ਤੋਂ ਬਿਨਾਂ ਕੋਈ ਕੰਮ ਨਹੀਂ ਤੁਹਾਨੂੰ।
ਨਹੀਂ, ਨਹੀਂ, ਨੋ, ਨੋ।
ਰਹਿ ਗਿਆ ਤੇ ਲਾ ਸਕਦੇ।
ਇਹ ਤੇ ਐਡਾ ਵੱਡਾ ਕਦੇ ਉਹ ਮੇਰੇ ਖਿਆਲ
ਵੀ ਨਿੰਦਣ ਦਾ ਹੈ ਨਹੀਂ ਨਾ। ਕਦੇ ਤਾਂ ਸਲਾਹ ਤਾਂ ਕਰ ਦਿਆ ਕਰੋ ਕਿ ਚੰਗਾ ਕੰਮ ਕੀਤਾ।
ਮੈਂ ਕੀਤੀ ਹੈ ਜੀ।
ਮੇਰੇ ਵੀਰ, ਮੇਰੇ ਖਿਆਲ ਚ
ਫੌਜਾ ਸਿੰਘ ਜੀ, ਫੌਜਾ ਸਿੰਘ ਜੀ, ਜਦੋਂ ਤੁਸੀਂ ਪਹਿਲੀ ਵਾਰੀ ਐਮਐਲਏ ਬਣਨਾ ਸੀ, ਤੁਸੀਂ ਮੈਨੂੰ ਇਹ ਗੱਲ ਕਹੀ ਸੀ, ਇਹ ਚੈਨਲ ਸਾਡੇ ਕੋਲ ਪਹਿਲੀ ਵਾਰੀ ਆਇਆ, ਕੋਈ ਚੈਨਲ ਮੇਰੇ, ਅੱਜ ਉਹੀ ਐਮਐਲਏ ਮੈਨੂੰ ਕਹਿ ਰਿਹਾ ਹੈ ਕਿ ਇਹ ਕ੍ਰਿਟੀਸਾਈਜ਼ ਤੋਂ ਇਲਾਵਾ ਕੁਝ ਨਹੀਂ। ਨੁਕਤਾ ਚੀਨੀ ਸਾਡਾ ਹੱਕ ਹੈ, ਤੁਹਾਡਾ ਜਵਾਬ ਦੇਣਾ ਹੱਕ ਹੈ। ਐਮਐਲਏ ਸਾਹਿਬ, ਐਸੀ ਪੋਜ਼ਿਟਿਵਿਟੀ ਵੀ ਕਵਰੇਜ ਕਰਦੇ ਹਾਂ।
ਜਨਰੇਟਰ ਦਾ ਹੋ ਗਿਆ।
ਵੀ ਕਰੋ ਜਿੱਥੇ ਜਾਇਜ਼ ਹੋਵੇ। ਜਿਵੇਂ
ਪਰ ਤੁਸੀਂ ਕਹਿੰਦੇ ਹੋ ਬਿਜਲੀ ਦੇ ਜੋੜ ਨੰਗੇ ਆ, ਠੀਕ ਹੈ।
ਜਨਰੇਟਰ ਦੀ ਤਾਰ ਆ ਉਹ।
ਵੀ ਅੱਜ ਅਸੀਂ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦੀ ਗੱਲਬਾਤ ਚੱਲ ਰਹੀ ਸੀ, ਹੈ ਨਾ?
ਜੀ, ਜੀ, ਜੀ।
ਤੇ ਉੱਥੇ ਵਿੱਚ ਸਿੱਖਿਆ ਕ੍ਰਾਂਤੀ ਜਾਂ ਹੋਰ ਗੱਲਾਂ
ਸਿੱਖਿਆ ਕ੍ਰਾਂਤੀ ਦੀ ਕਿਸੇ ਨੇ ਗੱਲ ਨਹੀਂ ਕੀਤੀ ਜੀ।
ਕੀਤੀ ਸੀ, ਅੰਦਰ ਜੀ, ਜੀ। ਰੋਕਿਆ ਸੀ।
ਜੀ। ਉਹ ਗਲਤ ਗੱਲ ਹੈ ਜੀ।
ਠੰਡੇ ਮੱਤੇ ਨਾਲ ਹੋ ਸਕਦੀ। ਤਾਂ ਲਾਓ ਜੀ, ਉੱਥੇ ਜਿਹੜਾ ਲੱਗ ਸਕਦਾ ਤਾਰਾਂ ਤੂਰਾਂ, ਉਹ ਰਬੜ ਰੁਬੜ ਲਾ ਦਿਓ ਉੱਥੇ।
ਪਰ ਰਣਧੀਰ ਸਿੰਘ ਜੀ, ਇਹ ਸਭ ਕੁਝ ਹੋ ਰਿਹਾ, ਇੰਨਾ ਪੈਸਾ ਤੁਸੀਂ ਲਾ ਰਹੇ ਹੋ ਪਰਾਲੀ ਦੀ ਸਾਂਭ ਸੰਭਾਲਣ ਨੂੰ ਲੈ ਕੇ। ਮੈਂ ਬੜੇ ਗਰਾਊਂਡ ਪੱਧਰ ਤੇ ਕਿਸਾਨਾਂ ਕੋਲ ਗਿਆ, ਸਾਂਭ ਜੀ।
ਜਿਸ ਤਰ੍ਹਾਂ ਕਿ ਹੁਣ ਕਾਫੀ ਟੀਮਾਂ ਬਣੀਆਂ ਹੋਈਆਂ ਕਿ ਕਿਸਾਨ ਅੱਗ ਲਾ ਰਹੇ ਨੇ, ਪਰਾਲੀ ਫੜਨੀ ਆ, ਉੱਪਰੋਂ ਉਹਨਾਂ ਤੇ ਪਰਚੇ ਪਾਉਣੇ ਆ, ਪਰ ਜਿਹੜੇ ਹੜ੍ਹਾਂ ਦੀ ਮਾਰ ਥੱਲੇ ਪਾਣੀ ਆ। ਇੱਕ ਮਿੰਟ ਵੀਰ ਜੀ, ਪਹਿਲਾਂ ਮੇਰਾ ਸਵਾਲ ਪੂਰਾ ਹੋ ਲੈਣ ਦਿਓ।
ਚਲੋ ਡਾਕਟਰ ਸਾਹਿਬ, ਲੈ ਲਓ ਸਵਾਲ, ਲੈ ਲਓ।
ਹਾਂ, ਮੇਰਾ ਇੱਕ ਸਵਾਲ, ਜਿਹੜੇ ਹੜ੍ਹ ਦੇ ਥੱਲੇ ਜੇ ਪਾਣੀ ਹਜੇ ਵੀ 4-4 ਫੁੱਟ ਖੜਿਆ ਹੋਇਆ, ਉਹ ਪਾਣੀ ਕੱਢਣ ਦੀ ਜ਼ਿੰਮੇਵਾਰੀ ਸਰਕਾਰ ਲੈ ਰਹੀ ਹੈ?
ਦੇਖੋ, ਸਰਕਾਰ ਹਰ ਹੀਲਾ ਜਿਹੜਾ ਅਪਣਾਇਆ ਜਾ ਰਿਹਾ। ਮੈਂ ਆਪਣੇ ਵਿਭਾਗ ਵੱਲੋਂ ਤੁਹਾਨੂੰ ਇਹ ਪਹਿਲਾਂ ਵੀ ਕਿਹਾ ਕਿ ਜਿਹੜੇ ਕਿਸਾਨਾਂ ਦੀ ਖੇਤ ਖਰਾਬ ਹੋਏ ਆ, ਪਾਣੀ ਦੀ ਮਾਰ ਹੇਠ ਆਇਆ, ਸਾਡੇ ਵਿਭਾਗ ਵੱਲੋਂ ਉਹਨਾਂ ਨੂੰ ਮੁਫਤ ਬੀਜ ਜਿਹੜਾ ਸੁਧਰੇ ਬੀਜਾਂ ਦਾ ਉਹ ਪ੍ਰੋਵਾਈਡ ਕੀਤਾ।
ਡਾਕਟਰ ਸਾਹਿਬ, ਸਾਨੂੰ ਸਾਡੇ ਤੇ ਪੂਰੀ ਉਮੀਦ ਹੈ।
ਧੰਨਵਾਦ, ਪਲੀਜ਼, ਪਲੀਜ਼, ਪਲੀਜ਼।
ਤੱਕ ਨਾ ਸੁਣਵਾਈ ਨਹੀਂ ਹੋ ਰਹੀ।
ਤਾਂ ਇੱਥੇ ਵੱਖ-ਵੱਖ ਐਮਐਲਏ ਆ ਰਹੇ ਆ। ਤੁਸੀਂ ਦੇਖੋ ਕਿ ਹਾਰਾਂ ਦੇ ਨਾਲ ਸਵਾਗਤ ਕਰਨਾ, ਲੀਡਰ ਇੱਥੇ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਸਲਾਹ ਦਿੰਦੇ ਆ ਕਿ ਤੁਸੀਂ ਇਸ ਤਰੀਕੇ ਨਾਲ ਕੰਮ ਕਰੋ। ਇੱਕ ਪਾਸੇ ਸਾਇੰਸਦਾਨ ਆਪਦੇ ਤੇ ਗੱਲ ਕਰਦੇ ਆ ਕਿ ਆਖਰਕਾਰ ਕਰ ਕੀ ਰਹੇ ਆ। ਸਾਨੂੰ ਸਰਕਾਰਾਂ, ਪੋਲਿਟਿਕਸ ਨੇ ਪੰਜਾਬ ਨੂੰ ਬਹੁਤ ਬੇੜਾ ਗਰਕ ਕਰਕੇ ਰੱਖ ਦਿੱਤਾ ਹੈ। ਪੋਲਿਟਿਕਸ ਨੇ ਬਸ ਹਾਰ ਪਾਈ ਜੋ, ਸਵਾਗਤ ਕੀਤੀ ਜੋ। ਉੱਥੇ ਦੇਖੋ ਹਾਲਾਤ ਕੀ ਨੇ। ਇੱਕ ਏਡੇ ਵੱਡੇ ਸੈਮੀਨਾਰ ਕਰਾ ਰਹੀ ਹੈ ਸਰਕਾਰ, ਇੱਕ ਕਹਿ ਲਈਏ 100-200 ਦੀ ਟੇਪ ਨਹੀਂ ਵਲ ਸਕਦੀ। ਇਹ ਫਿਰ ਪੰਜਾਬ ਹੈ, ਬਹੁਤ ਮਾਡਰਨਾਈਜੇਸ਼ਨ, ਅਸੀਂ ਬਹੁਤ ਅੱਗੇ ਜਾ ਰਹੇ ਹਾਂ, ਸਾਡਾ ਦੇਸ਼ ਬਹੁਤ ਵਿਕਸਿਤ ਹੈ, ਡਿਵੈਲਪਿੰਗ ਕੰਟਰੀ ਹੈ। ਤਾਂ ਤੁਸੀਂ ਇਸੇ ਤਰ੍ਹਾਂ PBC news ਨਾਲ ਬਣੇ ਰਹੋ।